ਜਾਓ ਹਲ ਪੀਣਾ ਪੜੇਗਾ ਰੇ। ਨਹੀਂ, ਮੈਂ ਨਹੀਂ ਪੀਊਂਗਾ। ਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡਾ ਅੱਜ ਨਵੇਂ ਬਲੌਗ ਦੇ ਵਿੱਚ। ਸਵੇਰੇ ਸਵੇਰੇ ਉੱਠ ਘਰਦਿਆਂ ਨੇ ਠਾਲ ਦਿੱਤਾ ਆ। ਘਰ ਦੇ ਕਹਿੰਦੇ ਆਮਲੇ ਦਾ ਜੂਸ ਪੀਓ।
क्या बात कर रहे हैं?
ਉੱਦਾਂ ਉੱਠ ਕੇ ਸਵੇਰੇ ਸਵੇਰੇ ਕੰਮ ਕਰਨ ਨੂੰ ਕੋਈ ਦਿਲ ਨਹੀਂ ਕਰਦਾ, ਘਰਦਿਆਂ ਨੇ ਠਾਲ ਕੇ ਰੱਖ ਦਿੱਤਾ ਜੀ। ਅੱਖਾਂ ਹਾਲੇ ਚੰਗੀ ਤਰ੍ਹਾਂ ਖੁੱਲੀਆਂ ਨਹੀਂ। ਆਪਾਂ ਆਮਲੇ ਲਿਆਂਦੇ ਸੀ। ਆਮਲਿਆਂ ਨੂੰ ਨਾ ਬਰੀਕ ਬਰੀਕ ਦੇ ਵਿੱਚ ਕਰਨਾ, ਫੇਰ ਨਿਕਲਣਾ ਜੂਸ ਇਹਦਾ। ਆਪਾਂ ਹੁਣ ਇਹਨਾਂ ਸਾਰੇ ਆਮਲਿਆਂ ਨੂੰ ਕਰਾਂਗੇ ਕੱਦੂਕਸ। ਇਹ ਦੇਖਣ ਨੂੰ 4-5 ਆ, ਪਰ ਇਹਨਾਂ ਵਿੱਚੋਂ ਜੂਸ ਵਧੀਆ ਨਿਕਲਿਆ ਹੁੰਦਾ ਆ। ਡੇਲੀ ਥੋੜ੍ਹਾ ਥੋੜ੍ਹਾ ਪੀਣਾ ਚਾਹੀਦਾ ਸਾਰਿਆਂ ਨੂੰ। ਇਸ ਕਰਕੇ ਘਰਦਿਆਂ ਨੇ ਸਵੇਰੇ ਸਵੇਰੇ ਠਾਲਤਾ ਆ ਕਿ ਨਿਰਣੇ ਕਾਲਜੇ ਪੀਣਾ ਸਭ ਤੋਂ ਵਧੀਆ ਆ, ਕਿਉਂਕਿ ਇਹਦੇ ਵਿੱਚ ਨਾ ਵਿਟਾਮਿਨ ਸੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਵੈਸੇ ਵੀ ਸਰੀਰ ਲਈ ਫਾਇਦੇਮੰਦ ਆ, ਹੈ ਨਾ। ਤੋ ਇਮਿਊਨਿਟੀ ਸਿਸਟਮ ਲਈ ਵੀ ਠੀਕ ਆ ਇਹ, ਇਮਿਊਨਿਟੀ ਸਿਸਟਮ ਵੀ ਬੰਦੇ ਦਾ ਠੀਕ ਰੱਖਦਾ। ਯਾਨੀ ਕੁੱਲ ਮਿਲਾ ਕੇ ਸਰੀਰ ਲਈ ਫਾਇਦੇਮੰਦ ਹੀ amla. ਅਤੇ ਆਪਾਂ ਹੁਣ ਕਰਦੇ ਇਹਨੂੰ ਕੱਦੂਕਸ। ਗੇਟਾਂ ਦੀਆਂ ਵੀ ਕਰਨੀਆਂ ਆਹ ਲੱਗਾ ਮੈਂ ਬਣਾਉਣ ਜੂਸ ਪੁੱਤ।
ਦੂਜਾ।
ਓਕੇ,
ਦੂਜਾ ਜੂਸ।
ਇਹਨਾਂ ਦਾ ਨਿਕਲਣਾ ਕਿੱਦਾਂ? ਇਹ ਤਾਂ ਸੁੱਕਾ ਸੁੱਕਾ ਜਿਹਾ ਹੋਈ ਜਾਂਦਾ। ਇਹਨਾਂ ਨੂੰ ਇਦਾਂ ਕੱਦੂਕਸ ਕਰੀ ਜਾਣਾ। ਨਾਲੇ ਇੱਕ ਗੱਲ ਨਹੀਂ ਸਮਝ ਆਉਂਦੀ, ਇਹਨੂੰ ਆਹ ਚੀਜ਼ ਨੂੰ ਕੱਦੂਕਸ ਕਾਹਤੋਂ ਕਹਿੰਦੇ ਆ? ਕੱਦੂਕਸ ਅਜੀਬ ਹੀ ਆ ਨਾ। ਆਮਲੇ ਹੁਣ ਆਪਾਂ ਕਰ
ਕਿੰਨੇ ਰਹਿ ਗਏ?
ਇੱਕ ਰਹਿ ਗਿਆ ਬਸ। ਨਹੀਂ, ਇਹ ਤੂੰ ਦੱਸ, ਮੈਂ ਉੱਦਾਂ ਸਾਰਿਆਂ ਨੂੰ ਪੁੱਛਿਆ ਇਹਨੂੰ ਕੱਦੂਕਸ ਕਾਹਤੋਂ ਕਹਿੰਦੇ?
ਮੈਨੂੰ ਨਹੀਂ ਪਤਾ ਇਹਦਾ।
ਕੱਦੂਕਸ।
ਨਾ ਅਜੀਬ ਜਿਹਾ ਨਾ ਉਹਦਾ ਕੱਦੂਕਸ। ਹਾਂਜੀ।
ਦੋਸਤੋ, ਕਈ ਤਾਂ ਬੰਦੇ ਇਹਦੇ ਵਿੱਚ ਮਸ਼ੀਨ ਮਸ਼ੂਨ ਨਾਲ ਇਹਦਾ ਜੂਸ ਕੱਢ ਲੈਂਦੇ, ਪਰ ਇੱਦਾਂ ਦੇਖੋ ਕਿੰਨਾ ਵਧੀਆ ਨਿਕਲਣਾ।
ਕੀ ਲੈਣਾ ਪੁੱਤ?
ਇਹਦੇ ਵਿੱਚੋਂ ਕਿੰਨੇ ਕੁ ਨਿਕਲੇ? ਅੱਧੀ ਗਲਾਸੀ ਗਲਾਸੀ ਨਿਕਲੇ ਹੋਣੀ।
ਪੀਣ ਜੋਗਾ ਨਿਕਲ ਆਉਣਾ। ਇਹ ਦੋ ਤੁਹਾਨੂੰ ਸੀਗੇ, ਦੋ ਤੋਂ ਜ਼ਿਆਦਾ ਸੀ ਆਮਲੇ।
ਮੈਂ ਵੀ ਜਦੋਂ ਪਹਿਲੇ ਦਿਨ ਪੀਤਾ ਬੜਾ ਅਜੀਬ ਜਿਹਾ ਸੀ, ਪਰ ਹੁਣ ਆਦਤ ਪੈ ਗਈ ਆ। ਅੱਗੇ ਤਾਂ ਵਾਈਫ ਮੇਰੀ ਕੱਦੂਕਸ ਕਰਕੇ ਮੈਨੂੰ ਜੂਸ ਕੱਢ ਕੇ ਦੇ ਦਿੰਦੀ, ਅੱਜ ਸਵੇਰੇ ਸਵੇਰੇ ਠਾਲਤਾ, ਕਹਿੰਦੀ ਕਰ ਆਪੀ।
ਇਹਨਾਂ ਨੂੰ ਹੁਣ ਮੂਡੀ ਜਿੱਦਾਂ ਕਰੀ ਜਾਓ, ਕੱਢਣਾ ਨਾ, ਘੁੱਟ ਕੇ ਪਾਣੀ ਕੱਢਣਾ ਇਹਨਾਂ ਦਾ।
ਪਾਣੀ ਕੱਢਣਾ।
ਆਹ ਦਿਖਾ ਕਿੰਨੇ ਕੁ ਨਿਕਲਿਆ ਆਪਣਾ। ਇੱਧਰ ਕਰ। ਆਹ ਦੇਖੋ, 8 ਆਮਲੇ ਸੀਗੇ, 4 ਤਾਂ ਵਿੱਚੋਂ ਨਿੱਕੇ ਨਿੱਕੇ ਸੀਗੇ। ਦੇਖੋ ਕਿੰਨਾ ਨਿਕਲਿਆ। ਨਾਲੇ ਆਹ ਮੋਟੇ ਛੇਖ ਜਿੱਧਰ ਹੁੰਦੇ ਨੇ ਕੱਦੂ ਕਰਦੇ, ਇੱਧਰੋਂ ਨਹੀਂ ਕਰਨਾ, ਆਹ ਬਰੀਕ ਵਾਲਿਆਂ ਚੋਂ ਕਰਨਾ, ਇਹਦੇ ਵਿੱਚ ਵਧੀਆ ਹੁੰਦਾ।
ਇਹ ਤੇ ਨਹੀਂ ਬਰੀਕ ਫੇਰ ਜੂਸ ਨਿਕਲਣਾ।
ਜਿਹੜੇ ਆਪਾਂ 8 ਆਮਲੇ ਕੱਦੂਕਸ ਕੀਤੇ ਆ, ਦੇਖੋ ਇਹਨਾਂ ਨੂੰ ਘੁੱਟ ਕੇ ਹੁਣ ਇਹਨਾਂ ਦੀ ਆਪਾਂ ਕੱਢਾਂਗੇ ਰਸ। ਤੇ ਆਪਣੇ ਕੋਲ ਹੋਰ ਵੀ ਮਹਿਮਾਨ ਪਹੁੰਚੇ ਨੇ ਜਿਹੜੇ ਇਸ ਚੀਜ਼ ਨੂੰ ਲਾਈਕ ਕਰਦੇ ਨੇ। ਆਹ ਦੇਖੋ, ਹਲਕ ਵੀ ਆਇਆ ਆਮਲੇ ਦਾ ਜੂਸ ਪੀਣ। ਹਲੇ ਇੱਥੇ ਬੈਠ ਕਾਕਾ, ਤੇਰੀ ਵਾਰੀ ਬੈਠ।
ਹਲਕ ਆਮਲੇ ਦਾ ਜੂਸ ਪੀਂਦਾ ਤਾਂ ਹੀ ਇੱਦਾਂ ਦਾ।
ਕੈਪਟਨ ਆਫ ਅਮਰੀਕਾ ਵੀ ਆਇਆ, ਤੂੰ ਵੀ ਇੱਥੇ ਬੈਠ। ਥਾਇਨੋਸ ਦੇ ਚਾਚੇ ਦਾ ਮੁੰਡਾ ਭੁੱਖਨਾਸ, ਇਹ ਵੀ ਆਇਆ ਇੱਥੇ ਬੈਠਾ। ਸਪਾਈਡਰਮੈਨ, ਇਹਦੀ ਰਾਤੀ ਇੱਕ ਬਾਂਹ ਲਾਤੀ, ਲੜਾਈ ਕਰਦਾ ਸੀ ਤਾਂ ਇਹਨਾਂ ਹਲਕ ਨਾ ਕਰਨ ਡਿਆ ਸੀ ਤਾਂ ਉਹਨੇ ਚੱਕ ਕੇ ਮਾਰ। ਇਹ ਮੇਰੀ ਗੁੱਲੀ ਨਿੱਕੀ ਜਿਹੀ ਬੈਠੀ ਆ। ਲਿਆਓ ਬੈਠੋ, ਤੁਹਾਨੂੰ ਬਾਰੀ ਬਾਰੀ ਮਿਲਣਾ, ਪਹਿਲਾਂ ਹੀ ਤੁਸੀਂ ਲੜੀ ਜਾਂਦੇ ਆਪਸ ਵਿੱਚ ਹੀ। ਕੱਲੇ ਕੱਲੇ ਹੋਵੋ ਨਾਲੇ।
ਪਹਿਲਾਂ ਥਾਲੀ
ਉੱਦਾਂ ਤਾਂ ਤੁਸੀਂ ਉਹ ਇੱਕ ਹੁੰਦੀ ਆ ਨਿਚੋੜਨੀ ਜੀ, ਉਹ ਵੀ ਲੈ ਸਕਦੇ
ਪਾਉਣੀ ਉਹ ਚ ਪਾਉਣਾ ਆ, ਬਾਅਦ ਚੋਂ ਪਹਿਲਾਂ ਕੱਢ ਲਓ।
ਤੇ ਆਪਾਂ ਹਾਂ ਬਾਅਦ ਚ ਪੁਣਾਂਗੇ ਵੀ। ਆਹ ਦੇਖੋ,
ਜੂਸ ਤੱਕਦਾ
ਜਿੱਦਾਂ ਸ਼ਰਦਾਈ ਨਹੀਂ ਨਿਕਲਦੀ, ਸ਼ਰਦਾਈ ਇੱਦਾਂ ਇੱਦਾਂ ਨਿਚੋੜ ਲੈਣਾ, ਚਾਹੇ ਕੱਪੜੇ ਦੇ ਵਿੱਚ ਵੀ ਤੁਸੀਂ ਨਿਚੋੜ ਸਕਦੇ।
ਇਕੱਠਾ ਲੈ ਲਓ ਨਾ, ਸਾਰਾ ਲੈ ਲਓ, ਫਿਰ ਵਧੀਆ ਨਿਕਲੂ। ਇਹਦਾ ਥੋੜਾ ਨਹੀਂ।
ਉੱਦਾਂ ਤਾਂ ਦੋਸਤੋ ਤੁਸੀਂ ਕੱਪੜਾ ਵੀ ਲੈ ਸਕਦੇ ਕੱਪੜੇ ਦੇ ਵਿੱਚ, ਹਨਾ, ਚੁੰਨੀ ਵਗੈਰਾ, ਉਹਦੇ ਵਿੱਚ ਵੀ ਵਧੀਆ ਨਿਕਲਦਾ।
ਬਸ ਦੇਸੀ ਕੰਮ ਕਰੀਦਾ।
ਇਹਨਾਂ ਨੇ ਮੇਰੇ ਹੱਥ ਲਪੇਟ ਕੇ ਰੱਖਤੇ। ਇਹਦੇ ਵਿੱਚ ਤੁਸੀਂ ਵਿੱਚ ਪਾਉਣਾ ਕੁਛ ਨਹੀਂ, ਇਹ ਨਹੀਂ ਕਿ ਟੇਸਟ ਨਹੀਂ ਹੈਗਾ ਤੇ ਤੁਸੀਂ ਚੱਕ ਕੇ ਚਿੱਟਾ ਲੂਣ ਪਾ ਲਓ, ਨਹੀਂ। ਹਾਂ, ਜੇ ਪਾਉਣਾ ਭੁੱਜਿਆ ਜੀਰਾ ਤੇ ਹਲਕਾ ਜਿਹਾ ਕਾਲਾ ਨਮਕ ਬਾਅਦ,
ਦਾਦੀ
ਸਭ ਤੋਂ ਬੈਸਟ। ਆਹ ਦੇ ਇੱਥੇ ਪਏ ਪਏ ਦਾ ਵੀ ਨਿਕਲ ਗਿਆ ਜੂਸ। ਉਹ ਤੇਰੀ
ਦੇਖਣ ਨੂੰ ਲੱਗਦਾ ਸੀ ਨਾ ਕਿ ਨਹੀਂ ਨਿਕਲਣਾ ਇੱਦਾਂ।
ਹਾਂ, ਸੁੱਕੇ ਜਿਹੇ ਹੁੰਦੇ ਆ।
ਹਾਂ, ਤੇ ਹੁਣ ਦੇਖੋ ਕਿੰਨਾ ਰਸ ਨਿਕਲਣ ਡਿਆ ਵਿੱਚ।
ਸਰਦੀ ਬਹੁਤ ਆ ਮੰਮਾ, ਸਰਦੀ ਲੱਗ ਗਈ ਆ,
ਦੇਖੋ
ਸਰਦੀ ਲੱਗ ਗਈ ਮੈਨੂੰ।
ਚਲੋ ਜੀ, ਪਹਿਲਾਂ ਥਾਲ 'ਚ ਵੀ ਅੱਛੀ ਪਾ ਲਈਏ ਨਾ।
ਹੂੰ। ਦਿਖਾਓ ਚੱਕ ਕੇ।
ਆਹ ਦੇਖੋ,
ਇਹ ਹੋ ਗਿਆ ਆਮਲੇ ਦਾ ਜੂਸ ਤਿਆਰ।
ਆਮਲੇ ਦਾ ਜੂਸ ਨਿਕਲਿਆ ਆ। ਦੇਖ ਲਓ 8 ਆਮਲਿਆਂ ਚੋਂ ਕਿੰਨਾ ਨਿਕਲਿਆ।
ਹੁਣ ਬਹੁਤ ਆ, ਕਈ ਪਾਣੀ ਪਾਉਂਦੇ ਵਿੱਚ, ਪਰ ਇਦਾਂ ਹੀ ਸਿੱਧੇ ਪੀ ਜਾਣਾ।
ਤੇ ਨਹੀਂ ਨਹੀਂ, ਇੱਦਾਂ ਹੀ ਪੀਣਾ ਹੱਥ ਵੀ। ਤੇ ਤੁਸੀਂ ਹੱਥ ਨਾਲ ਨਹੀਂ ਨਿਚੋੜਨਾ, ਚੁੰਨੀ ਦਾ ਕੱਪੜਾ ਜਾਂ ਕੁਛ ਲੈ ਕੇ ਉਹਦੇ ਵਿੱਚ ਰੱਖ ਕੇ ਨਾ, ਚੁੰਨੀ ਦੇ ਵਿੱਚ ਪਾ ਕੇ ਜਿੱਦਾਂ ਸ਼ਰਧਾਈ ਨਿਚੋੜਦੇ ਹੁੰਦੇ ਆ ਇੱਦਾਂ।
ਥੋੜਾ ਥੋੜਾ।
बड़ा हरामी हो बेटा।
ਲਓ ਜੀ, ਪਹਿਲਾਂ ਆਪਾਂ ਪਿਲਾਵਾਂਗੇ ਹਲਕ ਨੂੰ। ਹਲਕ ਚ ਆ ਗਈ ਜਾਨ, ਆ ਗਈ। ਹੁਣ ਸਪਾਈਡਰਮੈਨ ਰਾਤ ਦੀ ਇਹਦੀ ਬਾਂਹ ਟੁੱਟੀ ਆ ਵਿਚਾਰੇ ਦੀ। ਸਪਾਈਡਰਮੈਨ ਵੀ ਉੱਡ ਗਿਆ। ਥਾਇਨੋਸ ਦਾ ਚਾਚੇ ਦਾ ਮੁੰਡਾ ਵੀ ਆ ਗਿਆ। ये क्या बनाया रे बाबा, हमको अब पीना पड़ेगा रे। नहीं, मैं नहीं पीऊंगा। चल पी, अबे साले पी। ਕੈਪਟਨ ਆਫ ਅਮਰੀਕਾ ਵੀ ਪੀਊਗਾ। ਚਲੋ ਹੁਣ ਆਪਣੀ ਵਾਰੀ ਆ ਗਈ। ਦੇਖੋ ਕਿੰਨਾ ਵਧੀਆ ਸ਼ਰਧਾਈ ਵਾਂਗੂ ਲੱਗਦਾ, ਇਹ ਤਾਂ ਸ਼ਰਧਾਈ ਨਹੀਂ ਹੁੰਦੀ ਐਨ ਰਗੜਾ ਉਹਦੇ ਨਾਲ ਦਾ।
ਮੈਨੂੰ ਇਹ ਪਾਣੀ ਲੱਗਦੇ ਤੂੰ।
ਲਓ ਵੀ ਮਿੱਤਰੋ, ਹੁਣ ਦੇਖਦੇ ਪੀ ਕੇ ਉਹਦਾ ਦੋ ਘੁੱਟ ਤਾਂ ਮੈਂ ਪੀ ਲਿਆ, ਦੋ ਹੀ ਰਹਿ ਗਏ। ਬੜੇ ਅਜੀਬ ਜਿਹਾ ਤਾਂ ਸ਼ੁਰੂ 'ਚ ਇੱਕ ਦੋ ਵਾਰੀ ਇੱਦਾਂ ਹੋਣੀ ਤੁਹਾਨੂੰ, ਉਸ ਤੋਂ ਬਾਅਦ ਬਸ ਤੁਹਾਨੂੰ ਆਦਤ ਜਦੋਂ ਰੋਜ਼ ਰੋਜ਼ ਪੈ ਗਈ ਨਾ, ਫਿਰ ਤੁਹਾਨੂੰ ਇਹਦਾ ਟੇਸਟ ਦਾ ਪਤਾ ਲੱਗ ਜਾਣਾ। ਕਿਉਂਕਿ ਮੈਂ ਵੀ ਕੱਲ੍ਹ ਹੀ ਟਰਾਈ ਕੀਤਾ ਹੈ ਤਾਂ ਉਹਦਾ ਠੀਕ ਹੈ, ਵਧੀਆ, ਪੇਟ ਸਾਫ਼ ਹੋ ਜਾਂਦਾ ਨਾ। ਓਹੋ ਸਹੀ ਹੈ, ਕਰੇਲੇ ਦੇ ਰਸ ਨਾਲੋਂ ਤਾਂ ਠੀਕ ਆ।
ਮੈਨੂੰ ਤਾਂ ਪਾਣੀ।
ਹੁਣ ਘੰਟਾ ਇੱਕ ਅੱਧਾ, ਡੇਢ ਦੋ ਘੰਟੇ ਹੁਣ ਬਾਅਦ ਹੀ ਰੋਟੀ ਪਾਣੀ ਖਾਵਾਂਗੇ। ਹੁਣ ਬਰੱਸ਼ ਬਰੁਸ਼ ਕਰੀਏ, ਉੱਠੇ ਤਾਂ ਹੈਗੇ ਹੀ, ਹੁਣ ਸੈਰ ਵੀ ਮਾੜੀ ਜਿਹੀ ਕਰੀ ਆਈਏ। ਚਲੀਏ ਸੈਰ ਕਰਨ?
ਚਲੋ।
ਚਲੋ ਸੈਰ। ਲੋ ਵੀ ਚਲੀਏ ਹੁਣ ਸੈਰ ਕਰਨ, ਉੱਠੇ ਤਾਂ ਹੈਗੇ ਆ। ਮਾੜਾ ਜਿਹਾ ਨਾਲ ਨਾਲ ਘੁੰਮ ਫਿਰ ਆਈਏ। ਪਿੱਛੇ ਗੁਰਬਾਣੀ ਚੱਲਣ ਡਈ ਆ। ਇਹ ਘਰ ਦੇ ਸਵੇਰੇ ਸਵੇਰੇ ਲਾ ਦਿੰਦੇ ਆ, ਕਿਉਂਕਿ ਸੁੱਤੇ ਪਿਆਂ ਦੇ ਵੀ ਕੰਨਾਂ 'ਚ ਪੈਂਦੀ ਹੈ ਨਾ ਗੁਰਬਾਣੀ, ਵਧੀਆ ਲੱਗਦਾ।
ਬੱਚਿਆਂ ਦੇ ਕੰਨਾਂ 'ਚ gurubani ਹੈ ਨਾ, ਸੁੱਤੇ ਪਏ ਨੇ, ਹਾਂਜੀ, ਇਹਨਾਂ ਨੂੰ ਵਧੀਆ ਲੱਗਦਾ। ਉਹਦਾ ਆਵਾਜ਼ ਘੱਟ ਕੀਤੀ ਹੈ ਮੈਂ ਵੀਡੀਓ ਬਣਾਉਂਦੇ ਕਰਕੇ, ਬਸ ਲੱਗਾ ਹੁਣ ਆਵਾਜ਼ ਥੋੜ੍ਹੀ ਜ਼ਿਆਦਾ ਕਰ ਦੇਣੀ ਆ। ਤੇ ਆਪਾਂ ਚੱਲੇ ਸੈਰ ਕਰਨ। ਚਲੋ ਦੇਖਦੇ ਹਾਂ ਬਾਹਰ ਦਾ ਮਾਹੌਲ, ਮੌਸਮ ਕਿੱਦਾਂ ਦਾ ਆ, ਕਿਉਂਕਿ ਬੂਟ ਪਾਏ ਨਹੀਂ, ਬੂਟਾਂ ਤੋਂ ਬਗੈਰ ਹੀ ਸੈਰ ਕਰ ਕਰਨੀ। ਉਹ ਸਾਡੇ ਸੜਕ ਪਿੰਡ ਦੀ ਖਾਂਬਰੇ ਵਾਲੀ ਜਿਹੜੀ ਸਿੱਧੀ ਚਰਚ ਨੂੰ ਜਾਂਦੀ ਆ, ਇਹ ਆਪਣੀ ਗਲੀ ਆ, ਇੱਕ ਸਾਹਮਣੇ ਗਲੀ ਆ, ਇੱਕ ਇਹ ਗਲੀ ਆ, ਉਹ ਆਪਣਾ ਘਰ। ਮੌਸਮ ਚੈੱਕ ਕਰੋ ਇੱਕ ਵਾਰੀ, ਹਲਕੇ ਹਲਕੇ ਬੱਦਲ ਜਿਹੇ ਹੋਏ ਆ, ਮੈਨੂੰ ਲੱਗਦਾ ਇੱਕ ਦੋ ਦਿਨਾਂ ਤੱਕ ਮੀਂਹ ਪਊਗਾ। ਇਹ ਸਾਡੇ ਪਿੰਡ ਦੇ ਵੜਦਿਆਂ ਨੂੰ ਬੋਰਡ। ਇੱਥੇ ਪਹਿਲਾਂ ਤਾਸ਼ ਤੂਸ਼ ਖੇਡਦੇ ਹੁੰਦੇ ਸੀ ਬਜ਼ੁਰਗ, ਹੁਣ ਨਹੀਂ, ਬਜ਼ੁਰਗ ਹੁਣ ਰਹੇ ਨਹੀਂ ਤਾਂ ਖੇਡਣੀ
क्या बात कर रहे हैं?
ਕਿੰਨੇ ਆ। ਪਹਿਲਾਂ ਰੌਣਕ ਲੱਗਦੀ ਹੁੰਦੀ ਸੀ। ਇਹ ਸਾਡੀ ਗਰਾਊਂਡ ਵੱਲ ਨੂੰ ਜਾਂਦਾ ਹੋਇਆ ਰਸਤਾ। ਆਹ ਛੱਪੜ ਹੁੰਦਾ ਸੀਗਾ ਲੈਫਟ ਸਾਈਡ 'ਤੇ, ਹੁਣ ਇਹ ਬੰਦ ਕਰ ਦਿੱਤਾ ਜਦੋਂ ਦਾ ਕਾਰਪੋਰੇਸ਼ਨ 'ਚ ਆਇਆ ਪਿੰਡ। ਛੱਪੜ ਸੁੱਕ ਕੇ ਥੱਲੇ ਨੂੰ ਚਲ ਗਿਆ। ਦੇਖ ਲਓ, ਹੋ ਗਏ ਕਾਫੀ ਟਾਈਮ ਤੇ ਹੱਲੇ ਵੀ ਪਾਣੀ ਇਹਦੇ ਵਿੱਚੋਂ ਸੁੱਕਿਆ ਨਹੀਂ ਛੱਪੜ 'ਚੋਂ। ਇੱਕ ਵਾਰੀ ਧੁੰਦ ਪਈ ਸੀਗੀ, ਉਹ ਉੱਥੇ ਗੱਡੀ ਡਿੱਗੀ ਸੀਗੀ ਵਿੱਚ, ਉਹ ਜਿੱਥੇ ਮਲਬਾ ਜਿਹਾ ਸੁੱਟਿਆ ਲੋਕਾਂ ਨੇ, ਮੁੰਡਾ ਮਰ ਗਿਆ ਸੀ, ਗੱਡੀ ਵਿੱਚ ਡਿੱਗ ਗਈ ਸੀ ਛੱਪੜ ਦੇ। ਇੱਥੇ ਪਾਰਕ ਪੂਰਕ ਬਣਾ ਦੇਣੀ ਚਾਹੀਦੀ ਹੈ ਨਾ, ਜਿੱਡਾ ਥਾਂ ਆ ਹਨਾ ਕਿ ਨਹੀਂ?
ਹੂੰ।
ਪਾਰਕ ਪਰ ਬਣਾਉਣੀ ਨਹੀਂ ਇਹਨਾਂ ਨੇ, ਪੈਸੇ ਤੁਹਾਨੂੰ ਪਤਾ ਹੀ ਹੈ ਕੌਣ ਕਿੰਨਾ ਕੁ ਕਰਦਾ। ਆਹ ਸਾਡੇ ਪਿੰਡ ਦੀ ਗਰਾਊਂਡ ਸੀਗੀ। ਵੈਸੇ ਸਰਕਾਰੀ ਸਕੂਲ ਤਾਂ ਉਹ ਪਰਲੀ ਸਾਈਡ ਆ ਸਾਡੇ ਪਿੰਡ ਦੇ, ਇਹਨਾਂ ਨੇ ਇੱਧਰ ਵੀ ਵਿੱਚ ਕਲਾਸਾਂ ਬਣਾਤੀਆਂ, ਗਰਾਊਂਡ ਸਾਰੀ ਖਰਾਬ ਕਰਤੀ। ਆਹ ਵੀ ਬਿਲਡਿੰਗ ਬਣਾਤੀ, ਆਹ ਸਾਰੀ ਬਿਲਡਿੰਗ ਬਣਾਤੀ, ਆਹ ਉਰਲੀ ਸਾਈਡ ਵੀ ਬਿਲਡਿੰਗ ਬਣਾਤੀ ਤੇ ਬੋਰਡ ਲਾਤਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖਾਂਬਰਾ। ਇਹਦੇ ਅੰਦਰ ਗਰਾਊਂਡ ਆ। ਗਰਾਊਂਡ ਕਾਹਦੀ ਆ, ਹੁਣ ਤਾਂ ਮਰ ਲਈ ਆ। ਇਹ ਉਰੇ ਸਾਗ ਲੱਗਾ, ਪਰੇ ਗੋਭੀ ਲਾਈ ਆ। ਉਹ ਪਰਲੀ ਸਾਈਡ ਤੇ ਸਾਡੇ ਪਿੰਡ ਦੀ ਗਰਾਊਂਡ ਆ। ਉਹ ਸਾਡੇ ਪਿੰਡ 'ਚ ਚਰਚ ਆ ਖਾਂਬਰੇ ਬਾਹਰੋਂ ਬਾਹਰ, ਉਹ ਸਾਹਮਣੇ। ਆ ਸਾਹਮਣੇ ਸਤਸੰਗ ਰਾਧਾ ਸਵਾਮੀਆਂ ਦਾ ਡੇਰਾ ਬਿਆਸ ਦਾ। ਸਾਹਮਣੇ ਸਤਸੰਗ ਵਾਲਿਆਂ ਦਾ, ਰਾਧਾ ਸਵਾਮੀਆਂ ਦਾ ਡੇਰਾ ਆ ਬਿਆਸ ਵਾਲਿਆਂ ਦਾ। ਇਹਨਾਂ ਨੇ ਹੁਣ ਇੱਧਰੋਂ ਨਾ ਸ਼ਿਫਟ ਕਰ ਦਿੱਤਾ ਆ। ਸ਼ਿਫਟ ਕਰਕੇ ਤਾਂ ਇਹਨਾਂ ਨੇ ਆਪਣੇ ਖਾਂਬਰੇ ਅੱਡੇ ਤੇ ਬਣਾਤਾ ਜੀ ਡੇਰਾ। ਉੱਥੇ ਆ ਹੁਣ, ਉੱਧਰ ਹੀ ਸਤਸੰਗ ਹੁੰਦਾ ਉੱਧਰ ਹੀ, ਇੱਧਰ ਵੈਸੇ ਆ ਹੁਣ, ਇੱਧਰੋਂ ਇਹਨਾਂ ਨੇ ਬੰਦ ਕਰ ਦਿੱਤਾ ਜੀ।
ਇਹ ਡੇਰਾ, ਕਿੰਨੀ ਸ਼ਾਂਤੀ ਸਵੇਰੇ ਸਵੇਰੇ। ਜਿੱਦਾਂ ਇਹਦਾ ਦਿਨ ਚੜ੍ਹਨਾ ਉੱਦਾਂ ਹੀ ਕਾਮਾਂ ਰੋਲੀ ਸ਼ੁਰੂ ਲੋਕਾਂ ਦੀ। ਸਵੇਰੇ ਸਵੇਰੇ ਸੈਰ ਕਰਕੇ ਐਨ ਵਧੀਆ ਲੱਗਣ ਡਿਆ, ਸਰੀਰ ਵੀ ਖੁੱਲ ਗਿਆ, ਗਰਮ ਹੋ ਗਿਆ। ਘੱਟੋ ਘੱਟ ਬੰਦੇ ਨੂੰ 2-3 ਕਿਲੋਮੀਟਰ ਤਾਂ ਤੁਰਨਾ ਚਾਹੀਦਾ ਹੀ ਆ, ਜਦ ਕਿ ਅਸੀਂ ਅਜੇ ਨਹੀਂ ਤੁਰੇ ਇੰਨਾ। ਵੱਧ ਤੋਂ ਵੱਧ ਅੱਧਾ ਕਿਲੋਮੀਟਰ ਹੋ ਗਿਆ, ਮਤਲਬ 6 ਕਿਲੋ 600 ਮੀਟਰ ਤਾਂ ਤੁਰੇ ਹੀ ਪਏ ਆ ਅਸੀਂ। ਨਹੀਂ।
ਨਹੀਂ।
ਉਹ ਸਾਡੇ ਜਲੰਧਰ ਦੀ ਸ਼ਾਨ ਟੀਵੀ ਟਾਵਰ ਦੂਰਦਰਸ਼ਨ। ਹੁਣ ਤਾਂ ਇਹਨੂੰ ਰਿਟਾਇਰ ਕਰ ਦਿੱਤਾ, ਮੇਰੇ ਖਿਆਲ ਨਾਲ 75 ਸਾਲ ਦਾ ਸੀ ਟੀਵੀ ਟਾਵਰ, ਰਿਟਾਇਰ ਕਰ ਦਿੱਤਾ ਹੁਣ। ਪਹਿਲਾਂ ਜਦੋਂ ਡੀਡੀ ਦੂਸਰਾ ਚੱਲਦਾ ਸੀ ਦੂਰਦਰਸ਼ਨ, ਉਦੋਂ ਤਾਂ ਸਿਗਨਲ ਜਾਂਦੇ ਸੀ, ਹੁਣ ਤੇ ਬੰਦ ਕਰ ਦਿੱਤਾ ਇਹ ਵੀ। ਪਿੱਛੇ ਜੇ ਰਿਟਾਇਰ ਕਰ ਦਿੱਤਾ ਸੀ ਇਹਨੂੰ ਟੀਵੀ ਟਾਵਰ ਨੂੰ। ਘਰੋਂ ਨਿਕਲੇ ਸੀਗੇ, ਗਲੀ 'ਚ ਤਾਂ ਚਲੋ ਇੰਨਾ ਪਤਾ ਨਹੀਂ ਲੱਗਾ ਠੰਡ ਦਾ, ਤੇ ਹੁਣ ਬਾਹਰ ਆਏ ਆ, ਸੁੱਕੀ ਠੰਡ ਪੈਣ ਡਈ, ਹੱਥ ਪੈਰ ਸੁੰਨ ਹੋ ਗਏ। ਫੋਨ ਫੜਿਆ, ਫੋਨ ਹੱਥ ਉਹ ਵੀ ਇੱਦਾਂ ਜਿੱਦਾਂ ਬਰਫ਼ 'ਚ ਰੱਖਿਆ ਹੁੰਦਾ। ਪੈਰ ਵੀ ਆ, ਮੈਂ ਤਾਂ ਪਾ ਕੇ ਵੀ ਚੱਪਲ ਹੀ ਆਇਆ, ਮੈਂ ਕਿਹਾ ਚੱਲ ਚੱਪਲ ਪਾ ਕੇ ਚੱਲਦੇ।
ਲੱਗੀ ਸੀ ਗੱਲ ਵੀ ਭੁਲਾ ਗਈ।
ਮੈਂ ਤਾਂ ਆਇਆ ਵੀ ਚੱਪਲ ਪਾ ਕੇ, ਪੈਰ ਵੀ ਦੇਖੋ ਲਾਲ ਹੋ ਗਏ। ਪਹਿਲਾਂ ਵਾਲੀ ਗਲੀ 'ਚ ਐ ਉਜਾੜ ਪਈ ਹੁੰਦੀ ਸੀਗੀ, ਹੁਣ ਆਹ ਕੋਠੀਆਂ ਬਣਨ ਦੇ ਨਾਲ ਹਨਾ ਵਧੀਆ ਲੱਗਦਾ, ਲੋਕੀ ਸੈਰ ਸੂਰ ਕਰਨ ਆਉਂਦੇ ਇੱਧਰ ਨੂੰ।
ਪੇੜ ਬੂਟੇ ਵਧੀਆ ਲੱਗਦੇ।
ਹਰਿਆਲੀ ਦੇ ਨਾਲ ਹੀ ਸਾਰਾ ਕੁਝ ਜੱਚਦਾ, ਦਰਖਤ ਲਾਏ ਸੋਹਣੇ ਲੱਗਦੇ ਆ।
ਗਮਲੇ ਦੇਖੋ ਕਿੰਨੇ ਸੋਹਣੇ ਲੱਗਦੇ।
ਚਲੋ ਠੀਕ ਆ ਦੋਸਤੋ, ਕਰਦੇ ਹਾਂ ਬਲੌਗ ਦੀ ਸਮਾਪਤੀ। ਸਾਨੂੰ ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਤੁਹਾਨੂੰ ਆਪਾਂ ਹੋਰ ਇੱਕ ਨਵੇਂ ਬਲੌਗ ਦੇ ਵਿੱਚ। ਚਲੋ ਠੀਕ ਹੈ, ਤਦ ਤੱਕ ਲਈ ਰੱਬ ਰਾਖਾ।